ਸੇਵਾ ਉਹ ਜੋ ਭਾਵਨਾ ਨਾਲ ਕੀਤੀ ਜਾਏ, ਸੰਗਤ ਨੂੰ ਗੁਰੂ ਦਾ ਰੂਪ ਸਮਝਿਆ ਜਾਏ। ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਸਾਕਾਰ ਰੂਪ ਦੇ ਵਿੱਚ ਗੁਰੂ ਸੰਗਤ ਦੇ ਚ ਹੈ। ਸੰਗਤ ਨੇ ਪ੍ਰਸ਼ਾਦ ਛਕ ਲਿਆ, ਕੜਾਹ ਪ੍ਰਸ਼ਾਦ ਛਕ ਲਿਆ, ਲੰਗਰ ਪ੍ਰਸ਼ਾਦ ਛਕ ਲਿਆ, ਗੁਰੂ ਨੂੰ ਭੋਗ ਲੱਗ ਗਿਆ। ਪਰਦਾ ਕਰਕੇ ਅੰਦਰ ਭੋਜਨ ਦੀ ਥਾਲੀ ਰੱਖ ਕੇ ਜੀ ਭੋਗ ਲਾਓ, ਭੋਗ ਲਾਓ। ਇਹਦਾ ਮਤਲਬ ਆਕਾਰ ਮੰਨ ਲਿਓ ਤੁਸੀਂ ਸ਼ਬਦ ਨੂੰ, ਸ਼ਬਦ ਨਿਰਾਕਾਰ ਹੈ, ਜੋਤ ਹੈ। ਫਿਰ ਸਰੀਰ ਦੀ ਸਾਰੀ ਕਿਰਿਆ ਜੋੜਨੀ ਪਏਗੀ। ਇਹ ਨਿਰਾਕਾਰ ਹੈ, ਇਹਦੇ ਨਾਲ ਸੁਰਤ ਜੋੜਨੀ ਹੈ। ਸਾਕਾਰ ਰੂਪ ਦੇ ਵਿੱਚ ਗੁਰੂ ਹੈ ਕੌਣ? ਗੁਰੂ ਪੰਥ। ਨਿਰਾਕਾਰ ਦੇ ਵਿੱਚ ਗੁਰੂ ਹੈ ਕੌਣ? ਗੁਰੂ ਗ੍ਰੰਥ। ਗੁਰੂ ਗ੍ਰੰਥ ਨਿਰਾਕਾਰ ਰੂਪ ਦੇ ਵਿੱਚ, ਗੁਰੂ ਪੰਥ ਸਾਕਾਰ ਰੂਪ ਦੇ ਵਿੱਚ। ਗੁਰੂ ਪੰਥ ਦੀ ਸੇਵਾ ਕਰ, ਗੁਰੂ ਗ੍ਰੰਥ ਦਾ ਸਿਮਰਨ ਕਰ, ਜਪ ਕਰ। ਖੇਡ ਤੇ ਇੰਜ ਹੈ, ਗੱਲ ਤੇ ਇਤਨੀ ਹੈ। ਗੁਰੂ ਪੰਥ ਹੈ, ਇਹਦੀ ਤੇ ਲੱਤਾਂ ਤੋੜਨੀਆਂ ਨੇ, ਇਹਨਾਂ ਦੇ ਤੇ ਕੱਪੜੇ ਖਰਾਬ ਕਰਨੇ, ਪ੍ਰਸ਼ਾਦਾ ਵੰਡਣਾ ਤੇ ਟੁੱਟ ਟੁੱਟ ਕੇ ਵੰਡਣਾ, ਕੌੜਾ ਬਚਨ ਬੋਲ ਕੇ ਵੰਡਣਾ। ਬਈ ਗੁਰੂ ਨੂੰ ਛਕਾ ਰਿਹਾ ਹੈ, ਇਹ ਸੇਵਾ ਸੇਵਾ ਨਹੀਂ ਹੈ। ਇੱਕ ਸੇਵਕ ਗੁਰ।